ਹਾਂਜੀ ਟਾਂਡੇ ਵਾਲਿਓ, ਕੀ ਹਾਲ ਚਾਲ ਆ? ਖੁੱਲ੍ਹ ਗਿਆ ਜੀ ਆਪਣੇ ਸ਼ੇਕ ਸਪੋਟ HDFC ਜਾਜਾ ਬਾਈਪਾਸ ਦੇ ਕੋਲ, ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਸ਼ੇਕ ਬਣਦੇ ਆ ਜੀ, ਬੜੇ ਸਵਾਦ, ਬੜੇ ਚਰਚੇ ਆ ਜੀ ਇਹਨਾਂ ਦੇ। ਤੇ ਚਲੋ ਚੱਲਦੇ ਆ ਅੰਦਰ ਤੇ ਕਰਦੇ ਇਹਨਾਂ ਨਾਲ ਗੱਲਬਾਤ, ਦੇਖਦੇ ਆ ਕੀ ਕੀ ਇਹਨਾਂ ਕੋਲ ਸ਼ੇਕ ਬਣੇ ਹੋਏ ਆ। ਲਓ ਜੀ, ਅਸੀਂ ਆ ਗਏ ਅੰਦਰ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਹਾਡੇ ਇੱਥੇ ਸ਼ੇਕਾਂ ਦੀ ਬੜੀ ਚਰਚਾ ਸੁਣੀ ਆ, ਕਹਿੰਦੇ ਜੀ ਤੁਸੀਂ ਟਾਂਡੇ 'ਚ ਮਤਲਬ ਕਮਾਲ ਕਰਤੀ, ਬੜੇ ਸਵਾਦ ਸਵਾਦ, ਬੱਚਿਆਂ ਨੂੰ ਬੜੀ ਹੈ ਜੀ ਇੱਥੇ ਤੁਹਾਡੇ ਸ਼ੇਕ ਪੀਣ ਆਉਂਦੇ ਆ। ਆਪਣੇ ਸ਼ੇਕ ਬਾਰੇ ਦੱਸੋ ਸਹੀ, ਕੀ ਖਾਸ ਆ?
ਸਾਡੇ ਕੋਲ ਬਹੁਤ ਤਰ੍ਹਾਂ ਦੇ ਸ਼ੇਕ ਨੇ, ਜਿੱਦਾਂ ਕਿ ਬੱਚਿਆਂ ਨੂੰ ਪਸੰਦ ਆਉਂਦੇ ਓਰੀਓ ਸ਼ੇਕ ਹੋ ਗਿਆ, ਕਿਟਕੈਟ ਸ਼ੇਕ ਹੋ ਗਿਆ, ਸਟ੍ਰਾਬੇਰੀ ਸ਼ੇਕ ਹੋ ਗਿਆ, ਬਲੂਬੇਰੀ ਸ਼ੇਕ ਹੋ ਗਿਆ, ਬਨਾਨਾ ਸ਼ੇਕ ਹੋ ਗਿਆ। ਹਾਂਜੀ। ਹੋਰ ਵੀ ਸਾਡੇ ਕੋਲ ਬਹੁਤ ਤਰ੍ਹਾਂ ਦੇ ਸ਼ੇਕ ਨੇ, ਜਿਵੇਂ ਕਿ ਡਰਾਈ ਫਰੂਟ ਸ਼ੇਕ ਹੋ ਗਿਆ। ਓਕੇ। ਡਰਾਈ ਫਰੂਟ ਸ਼ੇਕ ਵਿੱਚ ਸਾਰੇ ਡਰਾਈ ਫਰੂਟਸ ਹੁੰਦੇ ਨੇ ਐਂਡ ਓਟਸ ਵਗੈਰਾ ਹੋ ਗਿਆ, ਪ੍ਰੋਟੀਨ ਹੋ ਗਿਆ। ਹਾਂਜੀ। ਪ੍ਰੋਟੀਨ ਅਸੀਂ ਉਸ ਲਈ ਇਨਕਲੂਡ ਕਰਦੇ ਹਾਂ ਜਿਹੜੇ ਜਿਮ ਵਾਸਤੇ ਹੁੰਦੇ ਮੁੰਡੇ, ਉਹਨਾਂ ਵਾਸਤੇ ਅਸੀਂ ਪ੍ਰੋਟੀਨ ਵਗੈਰਾ ਇਨਕਲੂਡ ਕਰ ਦਈਦਾ ਵਿੱਚ।
ਠੀਕ ਹੈ।
ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰਾ ਕੁਛ ਹੈ, ਜਿਵੇਂ ਕਿ ਸਨੈਕਸ ਵਗੈਰਾ ਹੋ ਗਿਆ, ਮੌਕਟੇਲ ਵਗੈਰਾ ਹੋ ਗਿਆ, ਫਰਾਪੇ ਵਗੈਰਾ ਹੋ ਗਿਆ, ਕੋਲਡ ਕੌਫੀ ਹੋ ਗਿਆ, ਚਾਹ ਹੋ ਗਿਆ। ਚਾਹ ਸਾਡੀ ਸਪੈਸ਼ਲ ਅਤੇ ਡਿਮਾਂਡ ਵਿੱਚ ਹੁੰਦੀ ਆ।
ਮੈਡਮ, ਉਹ ਤਾਂ ਗੱਲ ਹੈਗੀ, ਚਾਹ ਤਾਂ ਅਸੀਂ ਭਾਈ ਪੀਤੀ ਆ, ਮੈਨੂੰ ਤਾਂ ਲੱਗਾ ਹੀ ਨਹੀਂ ਕਿ ਮੈਂ ਕਿਤੇ ਆ ਕੇ ਮਤਲਬ ਕੈਫੇ ਚਾਹ ਪੀ ਰਿਹਾ, ਮੈਨੂੰ ਤਾਂ ਘਰ ਵਾਲਾ ਸਵਾਦ ਆਇਆ। ਤੇ ਇੱਕ ਖਾਸੀਅਤ ਟਾਂਡੇ ਵਾਲਿਆਂ ਲਈ, ਦੇਖੋ ਜੀ, ਸਮੋਸੇ ਆਪਣੇ ਐਡੇ ਐਡੇ ਬਣਦੇ ਆ ਆਮ ਤੌਰ ਤੇ, ਇਹਨਾਂ ਕੋਲ ਨਿੱਕੇ ਨਿੱਕੇ ਸਮੋਸੇ ਆ।
mini samosa.
mini samosa ਤੁਸੀਂ ਖਾ ਕੇ ਦੇਖਿਓ, ਕਿਆ ਬਾਤ ਆ, ਇੰਨਾ ਸਵਾਦ ਆ ਨਾ mini samosa, ਤੁਸੀਂ ਖੁਦ ਕਹੋਗੇ ਕਿ ਹਾਂ ਬਈ ਅਗਲੇ ਨੇ ਬਈ ਐਡ ਕੀਤੀ, ਕੋਈ ਇਦਾਂ ਦਾ ਕੋਈ ਗਲਤ ਚੀਜ਼ ਨਹੀਂ ਦੱਸੀ।
ਬੈਸਟ ਕੰਬੋ ਆ ਚਾਹ ਐਂਡ mini samosa.
ਹਾਂ, mini samosa ਤੇ ਚਾਹ ਤੇ ਸ਼ੇਕ। ਮੈਂ ਇੱਕ ਚੀਜ਼ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਟਾਂਡਾ ਏਰੀਆ ਸਾਡਾ NRI belt ਆ, ਤੇ ਇੱਥੇ ਤੁਸੀਂ ਸ਼ੇਕ ਤਾਂ ਚਲੋ ਲੋਕਲ ਬਣਾ ਰਹੇ ਆ, ਪਰ ਜਿਹੜੇ ਬਾਹਰਲੇ ਬੱਚੇ ਆ ਉਹਨਾਂ ਨੂੰ ਉੱਧਰਲੇ ਸ਼ੇਕ ਪਸੰਦ ਆ, ਕੀ ਤੁਸੀਂ ਉਹ ਵੀ ਇੱਥੇ ਬਣਾ ਰਹੇ ਆ?
ਹਾਂਜੀ, ਸਾਡੇ ਕੋਲ ਉਹ ਵੀ ਸ਼ੇਕ ਹੈਗਾ ਹੈ, ਜਿਵੇਂ ਕਿ ਲੋਟਸ ਬਿਸਕੌਫ। ਲੋਟਸ ਬਿਸਕੌਫ ਇੱਥੇ ਜ਼ਿਆਦਾਤਰ ਕਿਸੇ ਨੂੰ ਨਹੀਂ ਪਤਾ ਹੈਗਾ।
ਅੱਛਾ ਜੀ।
ਜਿਹੜੇ NRI ਉਹਨਾਂ ਨੂੰ ਪਤਾ ਹੋਣਾ ਹੈ ਲੋਟਸ ਬਿਸਕੌਫ ਬਾਰੇ।
ਅੱਛਾ ਜੀ।
ਹਾਂਜੀ।
ਇਹ ਕਿੱਥੇ, ਬੈਲਜੀਅਮ ਦਾ ਮੈਡਮ ਇਹ?
ਹਾਂਜੀ, ਬੈਲਜੀਅਮ ਦਾ, ਜੋ ਕਿ ਇੰਡੀਆ 'ਚ ਲਾਂਚ ਹੋ ਚੁੱਕਿਆ ਹੈ।
ਮਤਲਬ ਯੂਰਪ ਵਾਲੇ ਸ਼ੇਕ ਵੀ ਤੁਸੀਂ ਇੱਥੇ?
ਹਾਂਜੀ, ਹਾਂਜੀ।
ਕਿਆ ਬਾਤ ਆ ਜੀ। ਤੇ ਹੋਰ ਕੀ ਕੀ ਮੈਮ ਤੁਸੀਂ ਇਹਦੇ ਵਿੱਚ ਕਰਦੇ ਆ ਆਪਣੀ ਸ਼ੌਪ ਤੇ?
ਹੋਰ ਸਾਡੇ ਕੋਲ ਜਿਹੜਾ ਸਪੈਸ਼ਲ ਆ, ਸਾਡੇ ਕੋਲ ਮੌਨਸਟਰ ਸ਼ੇਕ ਹੁੰਦੇ ਆ। ਮੌਨਸਟਰ ਸ਼ੇਕ ਵਿੱਚ ਤੁਹਾਨੂੰ ਮੈਂ ਕਲਿੱਪਸ ਦੇ ਦੂੰਗੀ, ਤੁਸੀਂ ਉਹ ਐਡ ਔਨ ਕਰ ਦੇਣਾ ਤੇ ਸਾਰਿਆਂ ਨੂੰ ਪਤਾ ਲੱਗ ਜਾਊਗਾ ਸਾਡੇ ਕੋਲ ਮੌਨਸਟਰ ਸ਼ੇਕ ਕਿਹੜੇ ਕਿਹੜੇ ਹੁੰਦੇ ਨੇ।
ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਮੈਡਮ ਜਿਹਨਾਂ ਨੇ ਇੱਥੇ ਸ਼ੇਕ ਦੀ ਸ਼ੌਪ ਓਪਨ ਕੀਤੀ ਆ, ਤੇ ਇਹਨਾਂ ਕੋਲ ਬਹੁਤ ਵਧੀਆ ਵਧੀਆ ਸ਼ੇਕ ਆ। ਆਪਣੀ ਫੈਮਿਲੀ ਦੇ ਨਾਲ ਇੱਥੇ ਸ਼ੇਕ ਪੀਣ ਜ਼ਰੂਰ ਆਓ, ਚਾਹ ਵੀ ਜ਼ਰੂਰ ਪੀਓ ਤੇ mini samosa ਉਹ ਜ਼ਰੂਰ ਮਤਲਬ ਖਾ ਕੇ ਜਾਣਾ। ਸ਼ੇਕ ਦੇ ਨਾਲ ਵੀ ਖਾ ਸਕਦੇ ਕਿ ਨਹੀਂ?
ਹਾਂਜੀ, ਹਾਂਜੀ, ਖਾ ਸਕਦੇ ਆ ਸ਼ੇਕ।
ਸੋ ਵੀਡੀਓ ਸ਼ੇਅਰ ਕਰਿਓ ਜੀ, ਨਵਾਂ ਕੰਮ ਖੋਲ੍ਹਿਆ, ਸਪੋਰਟ ਕਰਨੀ ਆ ਜੀ ਇਹਨਾਂ ਦੀ।
ਐਂਡ ਸਾਡੇ ਕੋਲ ਆਫਰ ਵੀ ਹੁੰਦੇ ਨੇ, ਐਵਰੀ ਸੰਡੇ ਆਫਰ ਵੀ ਹੁੰਦੇ ਆ। ਜਦੋਂ ਸਾਡੇ ਕੋਲ ਕੋਈ ਵੀ ਫੈਸਟੀਵਲ ਹੁੰਦਾ, ਅਸੀਂ ਡਿਸਕਾਊਂਟ ਵੀ ਰੱਖਦੇ ਹਾਂ, ਆਫਰ ਵੀ ਰੱਖਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਛਾ ਜੀ, ਵੀਡੀਓ ਦੇਖਣ ਵਾਲੇ ਸਾਰਿਆਂ ਨੂੰ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।